ਦੁਨੀਆਂ ਚਲੋ ਚਲੀ ਦਾ ਮੇਲਾ, ਕਿਸੇ ਸਦਾ ਨਹੀਂ ਰਹਿਣਾ। ਅੱਖੀਆਂ ਨੇ ਆਖਰ ਬੰਦ ਹੋ ਜਾਣਾ ਤੇ ਗਲ ਵਿੱਚ ਆਖਰ ਕਫਨ ਨੇ ਪੈਣਾ। ਸਾਨੂੰ ਸਾਡੇ ਸਾਥੀਆਂ ਨੇ ਚੁੱਕ ਕਬਰਾਂ ਵੱਲ ਲੈ ਜਾਣਾ। ਉਹ Bulleh Shah ਹੱਸ ਖੇਡ ਲੈ, ਉਹ ਦਿਨ ਦੂਰ ਨਹੀਂ ਜਦ ਦੁਨੀਆ ਨੂੰ ਛੋੜ ਤੁਰ ਜਾਣਾ, ਉਹ ਜਦ ਦੁਨੀਆ ਨੂੰ ਛੱਡ ਕੇ ਤੁਰ ਜਾਣਾ। ਰੱਬਾ ਤੂੰ ਨਾ ਕਰੇ ਤਾਂ ਫਿਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਵੇਖਦੇ ਨੇ ਐਬ ਗੁਨਾਹ ਮੇਰੇ, ਹਾਏ ਮੈਂ ਤਾਂ ਵੇਖਦਾ ਰਹਿਮਤਾਂ ਤੇਰੀਆਂ ਨੂੰ। ਦਿਲ ਕਰੇ ਤੇ ਧਰਤੀਆਂ ਡੋਬ ਦਿੰਦਾ, ਉਹ ਬੰਨੇ ਲਾ ਦਿੰਦਾ ਏ ਡੁੱਬੀਆਂ ਬੇੜੀਆਂ ਨੂੰ। ਤੈਨੂੰ ਸੋਹਣੇ ਰੱਬ ਦਾ ਵਾਸਤਾ ਈ, ਅੱਜ ਕੱਜ ਲੈ ਗਲਤੀਆਂ ਮੇਰੀਆਂ ਨੂੰ, ਹਾਏ ਅੱਜ ਕੱਜ ਲੈ ਗਲਤੀਆਂ ਮੇਰੀਆਂ ਨੂੰ। ਚੱਲ ਬੁੱਲ੍ਹਿਆ ਚੱਲ ਉੱਥੇ ਵਸੀਏ, ਉਹ ਜਿੱਥੇ ਰਹਿੰਦੇ ਅਕਲ ਦੇ ਅੰਨ੍ਹੇ, ਤੇ ਨਾ ਹੀ ਸਾਡੀ ਕੋਈ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ, ਨਾ ਕੋਈ ਸਾਨੂੰ ਮੰਨੇ। ਐਨ ਅਕਲ ਨਹੀਂ ਆਉਂਦੀ ਮੂਰਖਾਂ ਨੂੰ, ਭਾਵੇਂ ਕੋਲ ਬਿਠਾ ਕੇ ਦਸੀਏ ਜੀ। ਝੂਠੇ ਯਾਰ ਦਾ ਸੀਨਾ ਨਹੀਂ ਸਾਫ਼ ਹੁੰਦਾ, ਭਾਵੇਂ ਨਾਲ ਜ਼ੁਬਾਨ ਦੇ ਚੱਟੀਏ ਜੀ। ਪੱਥਰ ਪਾਣੀਆਂ ਵਿੱਚ ਨਹੀਂ ਮੋਮ ਬਣਦੇ, ਭਾਵੇਂ 100 ਦਰਿਆ ਵਿੱਚ ਸੁੱਟੀਏ ਜੀ। ਉਹ ਮੁਹੰਮਦ ਬੂਟਿਆ ਕਦੇ ਰੰਨਾਂ ਮਿੱਤਾਂ ਨਹੀਂ ਹੋਈਆਂ, ਭਾਵੇਂ ਲੱਖ ਮੁਸੀਬਤਾਂ ਕੱਟੀਏ ਜੀ, ਭਾਵੇਂ ਲੱਖ ਮੁਸੀਬਤਾਂ ਕੱਟੀਏ ਜੀ। ਖੁਸ਼ੀਆਂ ਵੰਡ ਤੇ ਖੁਸ਼ੀਆਂ ਪਾ ਲੈ, ਉਹ Bulleh Shah ਰੱਬ ਨੂੰ ਯਾਰ ਬਣਾ ਲੈ। ਹਰ ਲਮਹਾ ਹੱਸ ਕੇ ਜੀ ਲੈ, ਪਿਆਰ ਦੀ ਘੜੀ ਭਰ ਕੇ ਪੀ ਲੈ, ਪਿਆਰ ਦੀ ਘੜੀ ਭਰ ਕੇ ਪੀ ਲੈ। ਜਿਹੜੀ ਅੱਖ ਨੂੰ ਮਾਲਕਾ ਮਿਹਰ ਤੇਰੀ, ਉੱਪਰ ਲੱਖਾਂ ਖਜ਼ਾਨਿਆਂ ਥੁੱਕਦੀ ਨਹੀਂ। ਤੇਰਾ ਹੀ ਖਾਵਾਂ ਤੇ ਤੇਰੇ ਹੀ ਕਰਾਂ ਸ਼ਿਕਵੇ, ਰੋਜੀ ਫੇਰ ਨਕਾਰੇ ਦੀ ਰੁਕਦੀ ਨਹੀਂ। ਕਿਉਂ ਨਾ ਜੜ੍ਹ ਤੋਂ ਜਾਵੇ ਉਹ ਸ਼ਾਖ ਕੱਟੀ, ਤੇਰਾ ਨਾਂ ਲੈਂਦਿਆਂ ਜਿਹੜੀ ਝੁਕਦੀ ਨਹੀਂ।
ਬੇਮਿਸਾਲ ਤੇ ਲਾ ਮਹਿਦੂਦ ਮੌਲਾ, ਉਹ ਬੰਦਾ ਮੁੱਕ ਜਾਂਦਾ, ਸਿਫਤ ਕਦੇ ਮੁੱਕਦੀ ਨਹੀਂ, ਸਿਫਤ ਕਦੇ ਮੁੱਕਦੀ ਨਹੀਂ। ਸ਼ੀਨ ਸ਼ਰਾ ਜੇ ਮੁੱਲਾ ਸਮਝਾਵਣਾ ਸੀ, ਪਹਿਲਾਂ ਇਸ਼ਕ ਦੀ ਬਾਂਗ ਸੁਣਾਈ ਕਾਹਨੂੰ। ਰਹਿਣਾ ਸੀ ਜੱਗ ਉੱਤੇ ਕੁਫਰ ਦਾ ਨਾਮ ਜਿੰਦਾ, ਮੌਲਾ ਅਲੀ ਸ਼ਮਸ਼ੀਰ ਚਲਾਈ ਕਾਹਨੂੰ। ਬੰਦਗੀ ਕੀਤਿਆਂ ਜੇ ਨਿਜਾਤ ਮਿਲ ਜਾਂਦੀ, ਗਰਦਨ ਇਮਾਮ ਹੁਸੈਨ ਫਿਰ ਕਟਵਾਈ ਕਾਹਨੂੰ। ਮਿਲੇ ਮੋਮਨਾ ਦੋਜ਼ਖ ਕਸੂਰ ਮੰਦਾ, ਕਲਮੇ ਨਬੀ ਦੀ ਪਈ ਦੁਹਾਈ ਕਾਹਨੂੰ, ਕਲਮੇ ਨਬੀ ਦੀ ਪਈ ਦੁਹਾਈ ਕਾਹਨੂੰ। ਕੋਈ ਗੱਲ ਨਾ ਇੱਥੇ ਸੀਰਤ ਦੀ, ਸਭ ਇੱਜ਼ਤ ਦੇਵਨ ਮੂਰਖ ਨੂੰ। ਕਿਰਦਾਰ ਤਾਂ ਐਵੇਂ ਹੀ ਬਹਾਨਾ ਏ, ਇੱਥੇ ਪੂਜਣ ਸੋਹਣੀ ਸੂਰਤ ਨੂੰ, ਇੱਥੇ ਪੂਜਣ ਸੋਹਣੀ ਸੂਰਤ ਨੂੰ। ਮਿਠਾਸ ਘੋਲ ਕੇ ਲਫ਼ਜ਼ਾਂ ਨਾਲ ਇੱਜ਼ਤ ਇੱਥੇ ਲਾਉਂਦੇ ਨੇ, ਗੈਰਾਂ ਦੀ ਕੀ ਗੱਲ ਕਰੀਏ ਬੁੱਲ੍ਹਿਆ, ਫਾਹ ਆਪਣੇ ਹੀ ਗਲ ਪਾਉਂਦੇ ਨੇ, ਫਾਹ ਆਪਣੇ ਹੀ ਗਲ ਪਾਉਂਦੇ ਨੇ। ਅੱਜ ਜੀ ਕਰਦਾ ਏ ਸੁੱਤੇ ਦਰਦ ਜਗਾਵਾਂ, ਮਹਿਰਮ ਰਾਜ ਸਮਝ ਕੇ ਓਏ ਤੈਨੂੰ ਓਹਲੇ ਜ਼ਖਮ ਦਿਖਾਵਾਂ, ਹਾਏ ਤੈਨੂੰ ਓਹਲੇ ਜ਼ਖਮ ਦਿਖਾਵਾਂ। ਬੇਕਦਰਾਂ ਨਾਲ ਪਿਆਰ ਵਧਾ ਕੇ ਉਹ ਦੁੱਖ ਉਠਾਇਆ ਭਾਰਾ, ਤੇ ਦਿਲ ਵੀ ਟੁੱਟਾ ਤੇ ਆਸ ਵੀ ਮੁੱਕੀ, ਓਏ ਜਾ ਬੇਕਦਰਾ ਯਾਰਾ। ਤੇ ਮੁਸ਼ਕਲ ਪਈ ਤਾਂ ਅੱਖਾਂ ਖੁੱਲੀਆਂ, ਹਾਏ ਐਵੇਂ ਭੁੱਲ ਸੀਗੇ ਯਾਰ ਬਥੇਰੇ ਨੇ। ਐਬਾਂ ਵਾਲਾ ਬੰਦਾ ਮੈਂ, ਅੰਦਰੋਂ ਬਾਹਰੋਂ ਗੰਦਾ ਮੈਂ, ਰਹਿਮਤ ਰੱਬ ਦੀ ਕੱਜਿਆ ਮੈਨੂੰ, ਹਾਏ ਅਮਲੋਂ ਉਂਝ ਤਾਂ ਮੰਦਾ ਮੈਂ, ਅਮਲੋਂ ਉਂਝ ਤੇ ਮੰਦਾ ਮੈਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।